ਮੇਲ ਭੇਜ ਕੇ ਬੰਬ ਦੇ ਨਾਲ ਡਰਾਉਂਡ ਦੀ ਧਮਕੀ ਦਿੱਤੀ ਗਈ ਹੈ ਧਮਕੀ ਵਾਲੀ ਈਮੇਲ ਦੇ ਵਿੱਚ ਅੱਜ ਤੇ ਕੱਲ ਯਾਨੀ ਕਿ 13 ਤੇ 14 ਦਸੰਬਰ ਦੀ ਤਾਰੀਖ ਦਾ ਜ਼ਿਕਰ ਕੀਤਾ ਗਿਆ ਹੈ ਧਮਕੀ ਤੋਂ ਬਾਅਦ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਸਕੂਲ ਮੈਨੇਜਮੈਂਟ ਨੇ ਮਾਪਿਆਂ ਨੂੰ ਛੁੱਟੀ ਦਾ ਮੈਸੇਜ ਭੇਜਿਆ ਪੁਲਿਸ ਨੇ ਸਰਚ ਪ੍ਰੈਸ਼ਨ ਵਿੱਚ ਚਲਾਉਣਾ ਸ਼ੁਰੂ ਕਰ ਦਿੱਤਾ ਹੈ 4 ਦਿਨ ਪਹਿਲਾਂ 9 ਦਸੰਬਰ ਨੂੰ ਵੀ ਦਿੱਲੀ ਦੇ ਕਈ ਨਾਮੀ ਸਕੂਲਾਂ ਨੂੰ ਦਰਸਲ ਬੰਬ ਦੀ ਧਮਕੀ ਮਿਲੀ ਸੀ ਹਾਲਾਂਕਿ ਉਸ ਵੇਲੇ ਧਮਕੀ ਮਿਲਦੇ ਆ ਹੀ ਬੱਚਿਆਂ ਨੂੰ ਸਕੂਲ ਤੋਂ ਘਰ ਭੇਜ ਦਿੱਤਾ ਗਿਆ ਸੀ ਤਾਂ ਦਿੱਲੀ ਦੇ ਨਾਲ ਜੁੜੀ ਵੱਡੀ ਖਬਰ ਹੈ ਜਿੱਥੇ ਕਿ ਮੁਰ ਤੋਂ ਕਈ ਸਕੂਲਾਂ ਨੂੰ ਬੰਬ ਬੰਬ ਦੀ ਧਮਕੀ ਮਿਲੀ ਹੈ ਈਮੇਲ ਭੇਜ ਕੇ ਬੰਬ ਦੇ ਨਾਲ ਡਾਊਨ ਦੀ ਧਮਕੀ ਦਿੱਤੀ ਗਈ ਹੈ ਧਮਕੀ ਦਰਸਲ ਈਮੇਲ ਦੇ ذریعے ਦਿੱਤੀ ਗਈ ਹੈ ਜਿਸ ਦੇ ਵਿੱਚ ਕਿ ਅੱਜ ਤੇ ਕੱਲ ਯਾਨੀ ਕਿ 13 ਤੇ 14 ਦਸੰਬਰ ਦੀ ਤਾਰੀਖ ਦਾ ਜ਼ਿਕਰ ਕੀਤਾ ਗਿਆ ਧਮਕੀ ਤੋਂ ਬਾਅਦ ਸਕੂਲਾਂ ਦੇ ਵਿੱਚ ਛੁੱਟੀ ਦਾ ਵੀ ਐਲਾਨ ਕਰ ਦਿੱਤਾ ਗਿਆ ਸਕੂਲ ਮੈਨੇਜਮੈਂਟ ਨੇ ਮਾਪਿਆਂ ਨੂੰ ਛੁੱਟੀ ਦਾ ਮੈਸੇਜ ਭੇਜਿਆ ਤਾਂ ਜਿਵੇਂ ਹੀ ਜਾਣਕਾਰੀ ਪੁਲਸ ਤੱਕ ਪਹੁੰਚੀ ਤੇ ਪੁਲਸ ਦੇ ਮੁਲਾਜ਼ਮ ਮੀ ਅਧਿਕਾਰੀ ਆ ਮੌਕੇ ਤੇ ਸਕੂਲਾਂ ਦੇ ਵਿੱਚ ਪਹੁੰਚੇ ਜਿਨ੍ਹਾਂ ਦੇ ਵੱਲੋਂ ਪੂਰਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਪੂਰੇ ਸਕੂਲ ਦੀ ਚੈਕਿੰਗ ਕੀਤੀ ਜਾ ਰਹੀ ਹੈ ਆ ਦਰਸਲ 4 ਦਿਨ ਪਹਿਲਾਂ ਵੀ 9 ਦਸੰਬਰ ਨੂੰ ਦਿੱਲੀ ਦੇ ਕਈ ਨਾਮੀ ਸਕੂਲਾਂ ਨੂੰ ਬੰਬ ਦੀ ਧਮਕੀ ਮਿਲੀ ਸੀ ਹਾਲਾਂਕਿ ਉਸ ਵੇਲੇ ਧਮਕੀ ਮਿਲਦਿਆਂ ਹੀ ਬੱਚਿਆਂ ਨੂੰ ਸਕੂਲ ਤੋਂ ਘਰ ਭੇਜ ਦਿੱਤਾ ਗਿਆ ਸੀ ਕਿਉਂਕਿ ਆਪਣੇ ਆਪ ਦੇ ਵਿੱਚ ਖਬਰ ਹੋਰ ਵੀ ਜ਼ਿਆਦਾ ਸੰਵੇਦਨਸ਼ੀਲ ਹੋ ਜਾਂਦੀ ਹੈ ਜਦੋਂ ਸਕੂਲ ਦੇ ਵਿੱਚ ਇਸ ਤਰੀਕੇ ਦੇ ਨਾਲ ਆ ਬੰਬ ਦੀ ਧਮਕੀ ਮਿਲੇ ਉਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਮ ਜੋ ਕਿ ਪੂਰੀ ਹਰਕਤ ਵਿੱਚ ਆ ਜਾਂਦੀਆਂ ਨੇ ਆ ਤਾਂ ਹੁਣ ਪੁਲਿਸ ਦੇ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਵੀ ਚਲਾਇਆ ਜਾ ਰਿਹਾ ਹੈ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਦੀਪਕ ਬਿਸ਼ਟ ਜੁੜੇ ਹੋਏ ਨੇ ਆ ਦੀਪਕ ਕੀ ਕੋਈ ਜਾਣਕਾਰੀ ਕਦੋਂ ਈਮੇਲ ਆਉਂਦਾ ਕਦੋਂ ਏ ਧਮਕੀ ਦਿੱਤੀ ਗਈ ਫਿਲਹਾਲ ਕਿਸ ਤਰੀਕੇ ਦੀ ਅਪਡੇਟ ਦੇਖੀ ਅਭੀ ਜੋ ਹਾਲਾਤ ਹੈ ਸਾਮਾਨੀ ਹੈ ਕਿਸੇ ਤਰ੍ਹਾਂ ਦਾ ਕੋਈ ਤਾਲਿਫ ਪੇਸ਼ੂਰ ਨਹੀਂ ਹੈ ਸਕੂਲ ਦੀ ਜੋ ਟੀਮ ਹੈ ਉਹ ਪੁਲਿਸ ਦੀ ਟੀਮ ਦੇ ਸਾਥ ਕੋਆਰਡੀਨੇਟ ਕਰ ਰਹੀ ਹੈ ਕਿ ਸਭੀ ਜਗ੍ਹਾ ਸਾਫ ਚੈਕਿੰਗ ਕਰ ਰਹਾ ਹੈ ਜੋ ਸਕੂਲ ਅੰਦਰ ਹੈ ਚਾਹੇ ਸਕੂਲ ਕੇ ਬਾਹਰ ਹੋ ਬਤੇ ਹੋ ਉਹਨਾਂ ਸਭ ਦੀ ਚੈਕਿੰਗ ਕੀਤੀ ਜਾ ਰਹੀ ਹੈ जो डिस्पोजल टीम होती है बॉम्ब डिस्पोजल टीम वो बॉम्ब स्क्वाड वो यहाँ पर पहुंचा हुआ है और सबसे अहम चीज यही कि हर बार जो जिले का बॉम्ब स्क्वाड होता है वो इन्वेस्टिगेशन करता है डॉग स्क्वाड को यहाँ पर लाया गया है कई स्कूलों में और चेकिंग की जा रही है हा। हालांकि अभी तक इस तरह की स्थिति नहीं है कि कोई पैनिक सिचुएशन हो क्योंकि तो पहले भी इससे पहले भी हमने देखा था चालीस स्कूलों को इसी हफ्ते धमकी दी गई थी ईमेल के जरिए ये ईमेल रात को बारह बजकर चौवन मिनट तक जनरेट किया गया है उसके बाद सभी स्कूलों को एक साथ भेजा गया है अभी हालांकि अभी शुरुआती दौर में कुछ स्कूल्स हैं जहां से उन पता चला है पुलिस और फायर की टीम को जिसके बाद अब धीरे धीरे जैसे स्कूल खुलने का समय है सुबह और स्कूल के एडमिन को भी पता चल पाएगा कि इस तरह की धमकी खासतौर से इस बार तेरह और चौदह दिसंबर का जिक्र ईमेल के जरिए किया गया है जो धमकी दी गई है हालांकि पुलिस का कहना है की कोई नहीं है हालात सामान्य बनाए हुए हैं अभिभावकों और बच्चों को सामान्य रखने की कोशिश यहाँ पर हमेशा की तरह पुलिस की टीम के द्वारा की जा रही है और चेकिंग इस बार जो है सभी स्कूलों में जैसे जैसे कॉल्स मिलती जाएगी वैसे ही चेकिंग के साथ भेजा जा रहा है दीपक यह साफ हो सके है की कुल किन्ने स्कूल ने किन्ने स्कूलों धमकी भरी ईमेल मेल की गई है देखिए अभी शुरुआती दौर में जो चार से पांच स्कूलों का अभी तक पुलिस और फायर की टीम को पता चला है और जैसे ही स्कूल खुलते जाएंगे तो उसके बाद क्योंकि सुबह का टाइमिंग है आठ बजे तक स्कूल खुलते हैं नौ बजे तक खुलते हैं तो एडमिनिस्ट्रेशन जैसे जैसे स्कूल में आएगा तो उसे उसी हिसाब से मैसेज का पता चल पाएगा कि उनको भी क्या इस तरह की ईमेल है या नहीं पिछली बार हमने देखा था चालीस स्कूल थे लेकिन इस बार तकरीबन कह सकते हैं कि इतने स्कूलों को नहीं है लेकिन फिर भी अभी क्योंकि कयास है कितने स्कूलों को मिलेगी ये कहना मुश्किल होगा लेकिन फिलहाल शुरुआती दौर में ਅ ਮਿਸ ਐਸ ਐਸ ਆਪਸ ਨੂੰ ਤੋਂ ਸਾਹਮਣੇ ਆ ਚੁੱਕੇ ਹੈ ਹਾਂ ਠੀਕ ਹੈ ਦੀਪਕ ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ ਤਾਂ ਦਿੱਲੀ ਦੇ ਨਾਲ ਜੁੜੀ ਇਹ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ ਕਿ ਕਈ ਸਕੂਲਾਂ ਨੂੰ ਮੋੜ ਤੋਂ ਬੰਬ ਦੀ ਧਮਕੀ ਮਿਲੀ ਹੈ ਈਮੇਲ ਭੇਜ ਕੇ ਬੰਬ ਦੇ ਨਾਲ ਅਡਾਉਣ ਦੀ ਧਮਕੀ ਦਿੱਤੀ ਗਈ ਇਸ ਦੇ ਵਿੱਚ ਅੱਜ ਤੇ ਕੱਲ ਯਾਨੀ ਕਿ 13 ਤੇ 14 ਦਸੰਬਰ ਦੀ ਤਾਰੀਖ ਦਾ ਈਮੇਲ ਦੇ ਵਿੱਚ ਜ਼ਿਕਰ ਕੀਤਾ ਗਿਆ ਧਮਕੀਦਾਰ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਸਕੂਲ ਮੈਨੇਜਮੈਂਟ ਨੇ ਮਾਪਿਆਂ ਨੂੰ ਛੁੱਟੀ ਦਾ ਮੈਸੇਜ ਭੇਜ ਦਿੱਤਾ ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਲਗਾਤਾਰ ਸਰ